ਇਹ ਵੀਡੀਓ ਪਟਿਆਲੇ ਦੀ ਦੱਸੀ ਜਾ ਰਹੀ ਹੈ, ਜਿਸ ਵਿੱਚ ਤੁਸੀਂ ਦੇਖੋਗੇ ਕਿ ਇੱਕ ਚੋਰ ਕਿਵੇਂ ਮਾਤਾ ਤੋਂ ਰਾਸਤਾ ਪੁੱਛਦਾ ਤੇ ਮਾਤਾ ਗੇਟ ਦੇ ਅੱਗੇ ਖੜ੍ਹੀ ਹੁੰਦੀ ਤੇ ਉਹਨੂੰ ਰਾਸਤਾ ਦੱਸਦੀ ਹੈ ਕਿ ਕਿਵੇਂ, ਜਿੱਧਰੋਂ ਵੀ ਪੁੱਛਣ ਦੇ ਉਹਨੂੰ ਦੱਸ ਦਿੰਦੀ ਹੈ। ਪਰ ਅਚਾਨਕ ਉਹ ਧੌਣ ਦੇ ਵਿੱਚੋਂ ਦੇਖੋ ਕਿਵੇਂ ਚੈਨ ਕੱਢ ਕੇ ਤੇ ਉਹ ਭੱਜ ਜਾਂਦਾ ਹੈ, ਜਿਸ ਤੋਂ ਬਾਅਦ ਮਾਤਾ ਮਗਰ ਵੀ ਭੱਜਦੇ ਨੇ, ਪਰ ਓਨਾ ਚਿਰ ਨੂੰ ਤਾਂ ਉਹ ਨਿਕਲ ਹੀ ਜਾਂਦਾ ਹੈ, ਕਿਉਂਕਿ ਉਹਦੀ ਸਪੀਡ ਕਿੰਨੀ ਹੈ ਤੁਹਾਨੂੰ ਪਤਾ ਹੀ ਹੈ। ਤੇ ਪਿੱਛੋਂ ਘਰ ਦੇ ਜੀਅ ਵੀ ਆਉਂਦੇ ਨੇ, ਪਰ ਜਿੰਨੇ ਚਿਰ ਨੂੰ ਜੀਅ ਆਉਂਦੇ ਨੇ ਤੇ ਓਨਾ ਚਿਰ ਨੂੰ ਉਹ ਨਿਕਲ ਗਿਆ। ਤੇ ਤੁਸੀਂ ਵੀ ਧਿਆਨ ਰੱਖੋ, ਤੁਹਾਡੇ ਘਰਾਂ 'ਚ ਵੀ ਬਹੁਤ ਐਵੇਂ ਦੇ ਆ ਸਕਦੇ ਆ, ਕੋਈ ਰਾਸਤਾ ਪੁੱਛ ਸਕਦਾ ਹੈ, ਕੋਈ ਮੰਗਤਾ ਆ ਸਕਦਾ ਹੈ ਕਿ ਮੈਨੂੰ ਰੋਟੀ ਖਵਾ ਜਾਂ ਕਿਵੇਂ ਵੀ, ਤੇ ਘਰ ਵਿੱਚ ਇਕੱਲੇ ਜੀਅ ਵੇਖ ਕੇ ਤੇ ਕੋਈ ਵੀ ਵਾਰਦਾਤ ਕਰ ਸਕਦੇ ਆ। ਇਹ ਮਾਹੌਲ ਅੱਜ ਕੱਲ੍ਹ ਬਹੁਤ ਖਰਾਬ ਹੋਇਆ ਪਿਆ ਤੇ ਥਾਂ ਥਾਂ ਐਵੇਂ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ, ਤੁਸੀਂ ਇਸ ਵੀਡੀਓ ਵਿੱਚ ਵੀ ਦੇਖ ਚੁੱਕੇ ਹੋ। ਤੇ ਇਸ ਕਰਕੇ ਸਾਰੇ ਖਿਆਲ ਰੱਖਿਆ ਕਰੋ, ਐਵੇਂ ਦੀ ਵਾਰਦਾਤ ਹੋਣ ਤੋਂ ਬਚੋ ਤੇ ਕਦੇ ਵੀ ਕਿਸੇ ਨੂੰ ਨਾ ਦੱਸੋ ਕਿ ਅਸੀਂ ਘਰੇ ਇਕੱਲੇ ਹਾਂ। ਜੇ ਕੋਈ ਪੁੱਛੇ ਵੀ ਤੇ ਕਹੋ ਕਿ ਘਰੇ ਬਾਕੀ ਬੈਠੇ ਨੇ। ਇਸ ਕਰਕੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਘਰੇ ਕੋਈ ਵੀ ਨਹੀਂ, ਤਾਂ ਫਿਰ ਉਹ ਉਹਨਾਂ ਦੇ ਮਤਲਬ ਦਿਲ ਹੋਰ ਖੁੱਲ੍ਹ ਜਾਂਦਾ ਤੇ ਉਹ ਕੋਈ ਵੀ ਵਾਰਦਾਤ ਕਰ ਸਕਦੇ ਨੇ। ਤੇ ਨਾਲ ਹੀ ਨਾਲ ਇਹ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਭਨਾਂ ਨੂੰ ਪਤਾ ਲੱਗ ਸਕੇ ਤੇ ਸਾਰੇ ਸੁਚੇਤ ਹੋ ਸਕਣ। ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।